ਕੰਜਰ ਦੀ ਤੇਰਾ ਜੀ ਦੁਬਾਰੇ ਫੇਰ ਕਰਨ ਲੱਗ ਗਿਆ ਮੇਰਾ ਤਾਂ।
ਵੀ ਜੀ ਨਹੀਂ ਭਰਦਾ, ਇਹ ਨਹੀਂ ਮੈਂ ਕਰਦੀ ਹੁਣ। ਇੱਕ ਵਾਰ ਜਿਹੜਾ ਕਰ ਲਿਆ ਕਰ ਲਿਆ ਬਸ।
ਓਏ ਮੰਨੀ ਦੀ ਹੁੰਦੀ ਹੈ ਗੱਲ।
ਨਹੀਂ ਮੈਂ ਨਹੀਂ ਹੁਣ ਕਰਦੀ ਨਾ, ਮੈਂ ਕਰਦੀ ਹੁਣ ਨਾ ਭਾਈ, ਮੈਂ ਫਿਰ ਮੈਂ ਵਗ ਜੂੰਗੀ।
ਓਏ ਐਂ ਕਾਹਤੋਂ ਕਰਦੀ ਐ ਮਸਾਂ? ਓਏ ਮੰਨੀ ਦੀ ਹੁੰਦੀ ਹੈ ਗੱਲ।
ਨਾ ਨਾ ਹੁਣ ਹੁਣ ਤਾਂ ਲੈ ਐਂ ਕਰਦਾ ਗਾ, ਖੇਤ ਆ ਕੇ ਬਹਿ ਜਾਂਦਾ ਗਾ। ਹੁਣ ਮੈਂ ਸੋ ਰੋਜ਼ ਖੇਤ ਤੁਰੀ ਫਿਰੂੰਗੀ, ਮੇਰੀ ਵੀ ਗੁੱਤ ਪਟਾਏਗਾ ਕਦੇ ਤੂੰ। ਐ ਨਹੀਂ ਵੀ ਤੂੰ ਘਰੇ ਮਿਲ ਲਾ, ਘਰੇ ਮਿਲ ਲਾ। ਹੁਣ ਐ ਨਹੀਂ ਪਤਾ ਖੇਤ ਹੋਵੇ ਜਾਂ ਨਾ ਹੋਵੇ, ਇਹਦਾ ਕੀ ਪਤਾ ਮੈਨੂੰ। ਚੱਲ ਮੈਂ ਤਾਂ ਕਿਹੜਾ ਗੇੜਾ ਮਾਰ ਦੂੰਗੀ, ਲਾਂਭਾ ਲਾ ਦੂੰਗੀ। ਇਹਨਾਂ ਨਾਲ ਕਹੂੰਗੀ ਭਾਈ ਇਹ ਕੰਮ ਨਾ ਕਰ ਤੂੰ। ਅੱਧੇ ਆਉਂਦਾ ਸੁਨੇਹਾ ਉੱਥੇ ਉਹਨੂੰ ਗੁਆਂਢਣ ਨੂੰ ਭੇਜਦੀ, ਉਹਨੂੰ ਭੇਜਦੀ ਨਾ ਮੈਨੂੰ। ਨਾਲੇ ਤਾਂ ਮੈਨੂੰ ਬੇਇੱਜ਼ਤੀ ਕਰਾਉਂਦਾ ਫਿਰਦਾ, ਨਾਲੇ ਖਾਣ ਖੱਟਣ ਨੂੰ ਕੁਛ ਵੀ ਤੂੰ ਕੋਈ ਦੋ ਰੁਪਈਏ ਤਾਂ ਦੇ ਮੈਨੂੰ ਨਾਲ। ਆਹ ਬੈਠਾ ਗਾ ਤੂੰ ਇੱਥੇ ਬੈਠਾ ਨਿੰਮੋ ਝਾਣਾ ਜਿਹਾ ਹੋਇਆ।
ਓਏ ਆ ਜਾ ਕੰਜਰ ਦੀ, ਦੋ ਘੰਟੇ ਹੋ ਗਏ ਡਿੱਕੀ ਨਾ, ਹੁਣ ਆਈ ਹੁਣ ਆਈ।
ਵੀ ਦੋ ਘੰਟੇ ਹੋ ਗਏ ਡਿੱਕੀ ਜਾਂਦਾ, ਡਿੱਕ ਕੇ ਡੀਕਦੇ ਹੀ ਰਹਿ। ਮੈਂ ਨਹੀਂ ਆਉਂਦੀ ਉਹਦੀ ਗਾਹ ਨੂੰ।
ਹੁਣ ਕਿਉਂ ਆਉਂਦੀ ਕਿਉਂ ਨਹੀਂ
ਨਾਲੇ ਤੂੰ ਤਾਂ ਉਹਨੂੰ ਦੇ ਆਇਆ ਸੁਨੇਹਾ ਮੌਜ ਨਾਲ
ਕੰਜਰ ਦੀ? ਮੈਂ ਤਾਂ ਇੰਨਾ ਟਾਈਮ ਹੋ ਗਿਆ, ਮੈਂ ਕਿਹਾ ਲੈ ਹੁਣ ਵੀ ਆਈ ਹੁਣ ਵੀ।
ਵੀ ਉਹ ਗੱਲ ਕਰ ਤੂੰ ਪੰਡਤ ਜੀ ਨੂੰ ਤੂੰ ਕਹਿ ਕੇ ਆਉਣਾ ਹੁੰਦਾ ਹੈਗਾ, ਜਿੱਥੇ ਲੜ ਪਈ ਮੇਰੇ ਨਾਲ। ਤੂੰ ਤਾਂ ਸੁਨੇਹਾ ਦੇ ਕੇ ਭੱਜਿਆ ਆਇਆ ਵੀ ਉਹਨੂੰ ਸੁਨੇਹਾ ਦੇ ਦੀ ਭੇਜ ਦੇ।
ਓਏ ਸੁਨੇਹਾ ਤੇਰੇ ਕੋਲ ਗਿਆ ਨਹੀਂਗਾ?
ਗਿਆ ਤੂੰ ਖੇਤ ਮਰਦਾ ਇੱਥੇ, ਤੂੰ ਉੱਥੇ ਪਿੰਡ ਮਰ ਲੈ ਘਰੇ।
ਉਹ ਮੇਰੀ ਗੱਲ ਸੁਣ ਲੈ, ਹੁਣ ਟਾਈਮ ਨਾ ਬਾਹਲਾ ਲਾ, ਆਇਆ ਮੈਂ ਚੱਲ ਗਈ ਅੰਦਰ।
ਤੂੰ ਟਾਈਮ ਨਾਲ ਮੈਂ ਨਹੀਂ ਕਰਦੀ ਕੁਰਦੀ ਤੇਰੇ ਨਾਲ ਕੁਛ।
ਕਿਉਂ ਕਰਦੀ ਕਿਉਂ ਨੀ ਗੀ?
ਤੂੰ ਨਾ ਤਾਂ ਤੂੰ ਮੈਨੂੰ ਕੋਈ ਪੈਸਾ ਦਿੰਦਾ, ਉੱਤੋਂ ਤੋਂ ਕਰਕੇ ਪਰੇ ਹੋ ਜਾਣਾ।
ਉਹ ਪੈਸੇ ਦਿੰਦਾ ਕਿਉਂ ਨਹੀਂ? ਕਿੰਨੇ ਤਾਂ ਪੈਸੇ ਦਿੱਤੇ ਕੰਜਰ ਦੀ।
ਲੈ ਮੈਨੂੰ ਅੱਜ ਭਈ ਪੰਦਰਾਂ ਸੌ ਰੁਪਈਆ ਦੀ, ਮੈਂ ਨਹੀਂ ਜੀ।
ਓਏ ਲੈ ਲਈ ਪੰਦਰਾਂ ਤਾਂ ਆ ਜਾ।
ਚੱਲ ਛੇਤੀ ਚੱਲ, ਫਿਰ ਕੋਈ ਆਣਾ ਜਾਵੇ, ਮੈਂ ਆਈ ਹਾਂ। ਨਾਲੇ ਭਈ ਏਡੀ ਦੂਰ ਨਹੀਂ ਮੈਥੋਂ ਆਈ ਦਾ ਖੇਤ।
ਓਏ ਮੇਰੀ ਗੱਲ ਸੁਣ ਲੈ, ਮੰਨੀ ਦੀ ਹੁੰਦੀ ਆ ਕਿ ਕੋਈ ਨਹੀਂ ਆਉਂਦਾ ਮੋਟਰ ਮਿੱਤਰਾਂ ਦੀ ਹੈਂ।
ਕੋਈ ਆਉਂਦਾ ਤਾਂ ਕੋਈ ਨਹੀਂ ਇੱਥੇ, ਏਡੀ ਦੂਰ ਵਾਲੀ ਆ, ਬਾਟ ਵਾਲੀ ਆ।
ਫੇਰ ਮਿੱਤਰਾਂ ਦੀ ਮੋਟਰ ਕੋਈ ਨਹੀਂ ਆਉਂਦਾ ਇੱਥੇ।
ਘਰੇ ਕੀ ਬਹਾਨਾ ਲੈ ਕੇ ਆਵਾਂ ਦੱਸੋ?
ਹੈਂ?
ਘਰੇ ਕੀ ਬਹਾਨਾ ਲਾਵਾਂ ਮੈਂ?
ਘਰੇ ਬਹਾਨਾ ਕੀ ਲਾਉਣਾ? ਅਹ ਮਿਲ ਮਿਲਣ ਤਾਂ ਰੋਜ਼ ਆਈਦਾ ਹੁੰਦਾ।
ਇਹ ਆਏ ਨਹੀਂ ਆਈਦਾ ਹੁੰਦਾ, ਇਹ ਟਾਈਮ ਹੁੰਦਾ ਕੋਈ।
ਉਹ ਮਾੜੀ ਲੋਟ ਹੋ ਜਾ ਕੰਜਰ ਦੀ ਏ, ਐ ਨਹੀਂ ਕਰਦੀ ਹੁੰਦੀ।
ਇਹ ਉੱਪਰਲੇ ਪਿਆਰ ਪਿਆਰ ਕਰ ਲਾ, ਤੂੰ ਐ ਕਾਹਤੋਂ ਕਰਦਾ?
ਪਿਆਰ ਨਹੀਂ ਆਉਂਦਾ ਭੈਣ ਚੋਦ ਦੀ, ਪਿਆਰ ਤੇ ਨਾਲ ਪਾਇਆ ਹੈਂ।
ਲੈ ਬਾਹਰ ਖੋਲ ਲੈ, ਮੈਂ ਖੋਲ ਦੂੰ।
ਬਾਹਰ ਤਾਂ ਖੁੱਲਾ ਪਿਆ ਗਾ।
ਲੈ ਚੱਲ ਫਿਰ ਆ ਜਾ।
ਬਸ ਠੀਕ ਹੈ। ਉਹ ਬਸ ਬਾਹਰ ਭੇੜ ਤੇ ਕੋਈ ਆ ਨਾ ਜਾਵੇ।
ਠੀਕ ਹੈ ਭਾਈ, ਲੈ ਠੀਕ ਹੈ, ਹੋ ਗਿਆ ਹੌਲਾ ਜਿਹਾ।
ਲੈ ਕਿੱਥੋਂ ਹੋ ਗਿਆ? ਹਜੇ ਤਾਂ ਬਣੇ ਹੀ ਕੰਮ ਹੋਣਾ, ਪਹਿਲੀ ਹੋ ਜਾ ਹੋ ਜਾ ਕਰੀ ਜਾਨੀ ਹੈ।
ਆ ਜਾ ਵੀ, ਬਥੇਰਾ ਟਾਈਮ ਹੋ ਗਿਆ ਹੁਣ, ਆ ਜਾ।
ਲੈ ਕੰਜਰ ਦੀ ਲਾ ਤੇ ਲੱਲਾ ਪੋਲਾ ਜਿਹਾ ਕੰਮ ਕਰਕੇ ਭਰਾ।
ਲੱਲਰ ਹੋਣ ਕਰਤਾ ਲੈਤਾ ਹੁਣ, ਤੂੰ ਤਾਂ ਰੱਬਦੀ ਨੀ।
ਹੁਣ ਆ ਜਾ ਦੁਬਾਰੇ ਹੋਰ ਲਾ ਲੈਣਾ।
ਨਹੀਂ ਮੈਂ ਜਾਵਾਂ ਹੁਣ ਕਿ ਬੈਠਾ?
ਉਹ ਬਹਿ ਜਾ ਇੱਥੇ।
ਪਰ ਮੈਨੂੰ ਰੁਪਈਏ ਦੇ ਭਾਈ, ਆਏ ਨੀ ਸਰਦਾ।
ਉਹ ਰੁਪਈਆਂ ਦਾ ਤੂੰ ਕੀ ਕਰਨਾ?
ਇੱਥੇ ਵੇ ਇੱਥੇ ਕੋਈ ਦੇਖ ਨਾ ਲਵੇ ਆਪਾਂ ਨੂੰ ਮੱਗਰਾ,
ਰੋਜ਼ ਰੁਪਈਏ ਰੁਪਈਏ ਕਰੀ ਜਾਂਦੀ ਹੈ। ਕੋਈ ਨਹੀਂ ਦੇਖਦਾ ਇੱਥੇ।
ਦੇਖ ਨਾ ਲਵੇ। ਬੈਠ ਤਾਂ ਮੈਂ ਜਾਂਦੀ ਆ।
ਬਹਿ ਜਾ ਬਹਿ ਜਾ, ਕੋਈ ਗੱਲਬਾਤ ਸੁਣਾ।
ਸੁਣਾ ਅੱਜ ਘਰੇ ਵੀ ਹੈ ਨਹੀਂ ਸੀ ਸਾਡੇ।
ਓਏ ਸਾਡੇ ਵੀ ਗਏ ਹੋਏ ਆ ਕੰਜਰ ਦੇ, ਤਾਂ ਮੈਂ ਕਿਹਾ ਫੋਨ ਕਰਤਾ।
ਮੈਂ ਮੈਨੂੰ ਸੁਨੇਹਾ ਦਿੱਤਾ ਜਦੋਂ ਗਵਾਂਢਣ ਨੇ, ਮੈਨੂੰ ਤਾਂ ਚਾਅ ਚੜ ਗਿਆ। ਫਿਰ ਮੇਰਾ ਜੀ ਆਏ ਅੱਕ ਗਿਆ, ਮੇਰੇ ਤੇ ਤਾਂ ਘਬਰਾਹਟ ਆਵੇ ਵੀ ਭਾਈ ਬਾਟ ਹੀ ਬਾਹਲੀ ਗਏ ਮੱਘਰ ਤਾਂ ਖੇਤ ਐਡੀ ਦੂਰ ਕਿਹੜਾ ਜਾਵੇ ਮੱਘਰ ਕੋਲੇ।
ਉਹ ਕੰਜਰ ਦੀ ਮੈਂ ਤਾਂ ਰੋਜ਼ ਤੇ ਨਾ ਫੋਨ ਲਾ ਕੇ ਬਹਿ ਜਾਣਾ, ਰੋਜ਼ ਲਾਰੇ ਲਾਈ ਜਾਂਦੀ ਹੈ।
ਫਿਰ ਤੂੰ ਫੋਨ ਨਾ ਲਾਇਆ ਕਰ ਮੱਗਰਾ, ਤੂੰ ਮੈਨੂੰ ਅੱਡੇ ਤੋਂ ਮੋਟਰਸਾਈਕਲ ਤੇ ਚੜਾ ਲਿਆ ਕਰ ਭਾਈ।
ਤੇ ਫਿਰ ਤੈਨੂੰ ਕੀ ਹੁੰਦਾ ਜੇ ਤੂੰ ਆ ਜਾਏਂਗੀ? ਮੇਰੇ ਤੇ ਸ਼ੱਕ ਕਰਦੇ ਬਾਹਲੇ।
ਮੈਨੂੰ ਟਾਈਮ ਬਾਹਲਾ ਲੱਗ ਜਾਂਦਾ, ਬਾਤ ਹੈ ਬਾਹਲੀ।
ਉਹ ਮੇਰੇ ਤੇ ਕੰਜਰ ਦੀ ਸ਼ੱਕ ਕਰਦੇ ਹੈਗੇ।
ਤੂੰ ਸ਼ੱਕ ਕੋਈ ਨਹੀਂ ਕਰਦਾ ਤੇਰਾ, ਕੋਈ ਨਹੀਂ ਕੁਛ ਪੱਟ ਸਕਦਾ ਜਦੋਂ ਮੈਂ ਹਾਂ ਤੇਰੇ ਨਾਲ।
ਪੱਟਣ ਲੈ, ਪੱਟਣਾ ਤਾਂ ਕੀ ਹੈਗਾ ਕੰਜਰ ਦੀ ਘਰੇ।
ਇਹ ਤਾਂ ਤਲੀ ਤੇ ਧਰ ਕੇ ਨਵਾਉਣੀ ਪੈਂਦੀ ਹੈ ਮੱਗਰਾ। ਜਿੱਦਾਂ ਤੈਂ ਮੇਰੇ ਨਾਲ ਲਾਈ ਸੀ ਉਦੋਂ ਵੀ ਪਤਾ ਸੀ ਵੀ ਡਾਂਗਾ ਵੀ ਪੈ ਸਕਦੀ ਹੈ, ਕਤਲ ਵੀ ਹੋ ਸਕਦੇ ਹੈ, ਸਾਰਾ ਕੁਝ ਹੋ ਸਕਦਾ ਹੈ।
ਓਏ ਐਂ ਕੰਜਰ ਦੀ ਕੋਈ ਘਰੇ ਕੋਈ ਗੱਲ ਕਰਦਾ ਨਾ ਹੁੰਦਾ ਗਾ।
ਹੁਣ ਮੈਂ ਨਹੀਂ ਤੇਰਾ ਖੜਾ ਛੱਡਦੀ, ਤੈਨੂੰ ਇਹ ਖੜੂ ਮੇਰਾ ਖੜਾ ਛੱਡ ਦੂੰਗੀ।
ਮੈਂ ਕਿਹੜਾ ਛਡਾਉਣ ਨੂੰ ਫਿਰਦਾ ਖੜਾ?
ਲਾਉਣ ਨੂੰ ਫਿਰਦਾ ਹੋਵੇਂ ਕਿਤੇ ਖੜਾ ਤੂੰ।
ਨਾ ਨਾ, ਮੈਂ ਨਹੀਂ ਛੱਡਦਾ ਤੇਰਾ ਖੜਾ, ਬਸੱਕ ਦੀ ਮਰਨਾ ਮਨਜ਼ੂਰ ਮੈਨੂੰ।
ਫਿਰ ਫਿਰ ਤੂੰ ਡਰਦਾ ਕਿਹੜੀ ਗੱਲੋਂ ਭਈ?
ਕੰਜਰ ਦੀ ਐ ਥੋੜੀ ਲਾਈ ਹੈ ਤੇਰੇ ਨਾਲ ਵੀ ਟਾਈਮ ਪਾਸ ਹੈ।
ਫਿਰ ਤੈਨੂੰ ਗਾਡਰ ਵਰਗੀ ਰੰਨ ਮਿਲੀ ਹੈ, ਤੇਰੇ ਨਾਲ ਖੜੀ ਆ, ਤੂੰ ਡਰਦਾ ਕਿਹੜੀ ਗੱਲੋਂ?
ਉਹ ਦਿਲੋਂ, ਓਏ ਕੰਜਰ ਦੀ ਦਿਲੋਂ ਪਿਆਰ ਕਰੀਦਾ ਹੈਂ।
ਦਿਲੋਂ ਪਿਆਰ ਤਾਂ ਕਰੀਦਾ, ਦਿਲੋਂ ਪਿਆਰ ਮੈਨੂੰ ਤੇਰਾ ਦਿਸੀ ਜਾਂਦਾ।
ਫੇਰ ਦਿਸੀ ਕੀ ਜਾਂਦਾ ਇਹ ਤਾਂ ਤੂੰ ਕੰਜਰ ਦੀ ਮੇਰੀਆਂ ਤਾਂ ਅੱਖਾਂ ਪੱਕ ਗਈਆਂ, ਕਿਹੜੇ ਵੇਲੇ ਦਾ ਮੈਂ ਇੱਥੇ ਬੈਠਾ ਦੇਖੀਆਂ ਨਾ ਕਾਮਲਿਆਂ ਵਾਂਗੂ।
ਵੀ ਸੱਤ ਦਿਨ ਹੋ ਗਏ ਉਹਦੇ ਧੱਕੇ ਖਾ ਕੇ ਮੁੜ ਗਈ ਮੈਂ। ਉਹਦੇ ਕਹਿੰਦਾ ਖੇਤ ਆ ਜੀ, ਮੁੜ ਕੇ ਆਪ ਬਾਜ਼ਾਰ ਵੱਜਿਆ ਦਵਾਈ ਲੈਣ।
ਉਹ ਕੰਜਰ ਦੀ ਜੀ ਤਾਂ ਰੋਜ਼ ਹੀ ਕਰਦਾ ਹੈ ਹੈਂ, ਇੱਕ ਦਿਨ ਨਾਲ ਕੀ ਹੁੰਦਾ ਗਾ?
ਤੇ ਐਂ ਨਹੀਂ ਇਹਦੇ ਇਹਦੇ ਨਾਲ ਮੱਗਰਾ ਜੀ ਨਹੀਂ ਭਰਦਾ ਹੁੰਦਾ, ਇਹ ਤਾਂ ਸਬਰ ਕਰਨਾ ਪੈਂਦਾ, ਸਬਰ ਦਾ ਘੁੱਟ ਕੌੜਾ ਭਰਨਾ ਪੈਂਦਾ।
ਓਏ ਸਾਬਰ ਸੋਬਰ ਕਾਹਦਾ ਗਾ, ਤੈਨੂੰ ਪਤਾ ਤਾਂ ਹੈਗਾ ਗਾ। ਹੈਂ
ਜੇ ਜੇ ਤੂੰ ਸਬਰ ਨਹੀਂ ਕਰੇਗਾ ਭਾਈ, ਫਿਰ ਉਹੀ ਤਾਂ ਔਖਾ ਹੈਗਾ।
ਸਾਬਰ ਤਾਂ ਮੇਰਾ ਹੱਲਿਆ ਫਿਰਦੇ ਕੰਜਰ ਤਾਹਾਂ ਚੜ ਜਾਂਦਾ ਕੰਮ। ਹੈਂ ਇਹਨੇ ਲਾਉਣਾ ਪੈਂਦਾ ਵਿਆਹ ਫਿਰ।
ਤੇ ਵਿਆਹ ਤਾਂ ਲਾਉਣੀ ਪੈਂਦੀ ਹੈ, ਬੰਦਾ ਤੇ ਜਨਾਨੀ ਦੋਨੇ ਰਿਲੈਕਸ ਹੋ ਜਾਂਦੇ ਗੇ। ਇਹ ਤਾਂ ਰਾਤ ਵਾਸਤੇ ਬਣਿਆ, ਰਾਤ ਨੂੰ ਰੋਟੀ ਖਾਓ, ਗੱਲਾਂ ਬਾਤਾਂ ਕਰੋ, ਗ੍ਰਸਤ ਕਰਕੇ ਉਦੋਂ ਬਾਅਦ ਨੀਂਦ ਆਏਂ ਆ ਜਾਂਦੀ ਹੈ ਬੰਦੇ ਤੇ ਜਨਾਨੀ ਦੋਨਾਂ ਨੂੰ।
ਉਹ ਮੈਨੂੰ ਤਾਂ ਕੰਜਰ ਦੀ ਨੀਂਦ ਹੀ ਨਹੀਂ ਆਉਂਦੀ, ਭੈੜੇ ਭੈੜੇ ਸੁਪਨੇ ਆਉਣ।
ਤੈਨੂੰ ਨੀਂਦ ਕਿੱਥੋਂ ਆਵੇ? ਤੂੰ ਜਿਹੜਾ ਕੰਮ ਆ ਉਹ ਤਾਂ ਦਿਨੇ ਕਰ ਲੈਂਦਾ, ਰਾਤ ਨੂੰ ਲੌਂਕੀ ਜਾਂਦਾ।
ਓਏ ਭੈੜੇ ਭੈੜੇ ਸੁਪਨੇ ਆਈ ਜਾਂਦੇ ਕੰਜਰ ਦੇ ਕੱਲੇ ਨੂੰ ਪਏ ਨੂੰ।
ਵੀ ਹੱਥ ਰਸੀ ਤਾਂ ਨਹੀਂ ਕਰਦਾ ਕਿਤੇ ਤੂੰ?
ਉਹ ਕੀ ਕਰੂੰਗਾ ਜਦੋਂ ਤੂੰ ਗਾਡਰ ਪੀਸ ਵਰਗੀ ਐ? ਹੈਂ
ਜਦੋਂ ਮੈਨੂੰ ਯਾਦ ਕਰ ਕਰ ਮੈਂ ਕਿਹਾ ਹੱਥ ਰਸੀ ਕਰਦਾ ਹੋਵੇਂ।
ਨਾ ਨਾ, ਉਹ ਕੀ ਲੋੜ ਆ ਗਈ, ਉਹ ਤਾਂ ਕੰਜਰ ਦੀ ਫਿਰ ਦਵਾਈ ਲੈਣੀ ਪਊਗੀ, ਕੰਮ ਨਹੀਂ ਬਣਿਆ ਕਰਦਾ।
ਨਾ ਸਰੀਰ ਤਾਂ ਤੇਰਾ ਬਾਈ ਮੱਗਰਾ ਬਹੁਤ ਵਧੀਆ, ਟਾਈਟ ਆ ਪੂਰਾ।
ਲੈ ਟੈਟ ਕਿਵੇਂ ਨਾ ਹੋਵੇ ਕੰਜਰ ਦੀ ਖੁਰਾਕਾਂ ਖਾਈ ਦੀਆਂ।
ਖੁਰਾਕਾਂ ਦਾ ਪਤਾ ਲੱਗੂ ਭਾਈ ਜਦੋਂ ਹੁਣ ਆਪਣੇ ਸਾਲ ਦੋ ਸਾਲ ਲੰਘੇ, ਫੇਰ ਤੇਰੀ ਖੁਰਾਕ ਦਾ ਪਤਾ ਲੱਗੂਗਾ।
ਲੈ ਮੇਰੀ ਗੱਲ ਸੁਣ ਲੈ, ਤੇ ਸਾਡੇ ਉਹ ਕ- ਪਰਸੋਂ ਚੌਥੇ ਮੈਨੂੰ ਕੱਦੂ ਕਹਿੰਦਾ ਸੀਗਾ, ਉਹ ਕਹਿੰਦਾ ਭੈਣ ਤੇਰਾ ਤੂੰ ਹੋਰ ਹੀ ਮਲਾਈਦਾਰੀ ਪਾ ਰੱਖੀ, ਕਹਿੰਦਾ ਮੈਨੂੰ ਤਾਂ ਕੱਲ ਪਤਾ ਲੱਗਿਆ।
ਵੀ ਉਹਨੂੰ ਵੀ ਪਤਾ ਲੱਗ ਗਿਆ ਭੰਨਣਾ।
ਲੈ ਪਤਾ ਲੱਗੇ ਕਿਵੇਂ ਨਾ ਕਹਿੰਦੀ, ਉਹ ਤਾਂ ਪੂਰੀ ਬਿੜਕ ਰੱਖਦਾ ਹੁਣ।
ਤੇ ਉਹ ਕਿਤੇ ਗਾਹਾਂ ਨਾਲ ਗੱਲ ਕਰਦੇ, ਸਾਡੇ ਘਰੇ ਮੇਰੇ ਘਰ ਵਾਲੇ ਨਾਲ ਰਹਿੰਦਾ ਉਹ।
ਲੈ ਘਰਾਂ ਵਾਲੇ ਨਾਲ ਉਹ ਤਾਂ ਤੂੰ ਦੇਖ, ਮੇਰੀ ਗੱਲ ਸੁਣ ਲੈ। ਹਾਂ ਉਹਦਾ ਤੂੰ ਦੇਖ, ਹੁਣ ਮੈਂ ਤਾਂ ਤੈਨੂੰ ਪੈਸੇ ਹੀ ਦਿੰਨਾ ਕੰਜਰ ਦੀ, ਮੇਰਾ ਕੰਮ ਤਾਂ ਕਰਦੀ।
ਵੀ ਐਂ ਤਾਂ ਮੈਂ ਡਰਦੀ ਨਹੀਂ ਆਪਦੇ ਘਰ ਵਾਲੇ ਤੋਂ, ਪਤਾ ਵੀਹ ਵਾਰੀ ਫੜ ਕੇ ਕੁੱਟਿਆ ਉਹ।
ਕੁੱਟਦਾ ਦੋ ਤਿੰਨ ਵਾਰੀ।
ਆਹੋ, ਮੈਂ ਤਾਂ ਵੀਹ ਵਾਰੀ ਕੁੱਟਦਾ, ਦੋ ਤਿੰਨ ਵਾਰੀ ਕਿਹੜੇ।
ਅੱਛਾ, ਉਹ ਕਿਹੜਾ
ਜਦੋਂ ਕੁਛ ਬੋਲਦਾ ਮੈਂ ਤਾਂ ਜਬਾੜੇ ਤੇ ਮਾਰਦੀ ਉਹਦੀ ਸੁੱਟ ਲੈਂਦੀ ਹਾਂ ਮੰਜੇ ਤੇ।
ਉਹ ਕਿਹੜਾ ਰੌਲਾ ਜਿਹਾ ਪੈ ਗਿਆ ਸੀ ਕੰਜਰ ਦੀ, ਹਨਾ?
ਐਂ ਕਹਿੰਦਾ ਸੀ ਮੈਨੂੰ ਕਿਸੇ ਨਾਲ ਗੋਗੇ ਨਾਲ ਜੋੜਦਾ ਸੀਗਾ, ਕੋਈ ਗੱਲ ਨਾ ਕੋਈ ਬਾਤ ਨਾ, ਗੋਗਾ ਉਹਨੂੰ ਖੜ ਗਿਆ ਇੱਕ ਦਿਨ ਤੇ ਉਹ ਕਹਿੰਦਾ ਤੂੰ ਤਾਂ ਗੋਗੇ ਨਾਲ ਮਾੜੀ ਆ, ਤੇ ਆਸਰੇਦਾਰ ਨਾਲ ਡੱਕ ਕੇ ਟੰਬਾ ਚੱਕ ਕੇ ਫਿਰ ਮੈਂ ਮਾਰੂ, ਮੈਂ ਫੜ ਕੇ ਤਿੰਨ ਮਾਰੇ, ਲੰਗ ਮਾਰ ਕੇ ਤੁਰਦਾ ਰਿਹਾ ਸੀ ਸੱਤ ਦਿਨ।
ਹਾਂ ਅੱਛਾ ਠੀਕ ਹੈ। ਉਹ ਲੰਗ ਤਾਂ ਮਾਰਨੀ
ਮੁੜ ਕੇ ਮਾਫੀਆਂ ਮੰਗੇ, ਮੈਂ ਤੜਕੇ ਝੋਲਾ ਚੱਕ ਲਿਆ ਭਈ, ਮੈਂ ਕਿਹਾ ਮੈਂ ਤਾਂ ਜਾਣੀ ਹੈ।
ਕੰਜਰ ਦੀ, ਉਹਦੇ ਚ ਬਹਿਬਤਾਂ ਵਾਲੀਆਂ ਗੀਆਂ।
ਹਾਂ, ਕਹਿੰਦੇ ਨਾ ਡੁੱਡੇ ਲਗੜੇ ਬੰਦੇ ਚ ਵਹਿਮ ਤੇ ਵੱਧ ਹੁੰਦੀ ਆ ਭਾਈ, ਗੱਲ ਸੱਚੀ ਆ, ਉਹ ਚ ਵਹਿਮ ਤਾਂ ਉਹ ਕਾਣਾ ਹੈਗਾ ਅੱਖੋਂ।
ਕਾਣਾ ਤਾਂ ਹੈਗੀ ਆ ਕੰਜਰ ਦੀ, ਸਾਰਾ ਦਿਨ ਤੁਰਿਆ ਫਿਰਦਾ ਤੀਵੀਆਂ ਦੇ ਮਗਰ, ਨਾ ਕੋਈ ਉਹਨੂੰ ਲਵੇ ਲਾਉਂਦੀ ਨਾ ਲੈਣਾ।
ਉਹ ਕਿਹੜੀ ਮੁਸ਼ਕ ਦਾ ਚੋਂ ਮਾਰਦਾ, ਮੈਨੂੰ ਪਤਾ ਜਿਹੜੀ ਮੈਂ ਉਹਦੇ ਨਾਲ ਕੱਟੀ ਜਾਂਦੀ ਆ।
ਤੈਨੂੰ ਕੀ ਪਤਾ ਮੁਸ਼ਕ ਮਾਰਦਾ ਕਰਿਆ ਹੋਊ ਕਦੇ ਕੁਛ।
ਤੇ ਜਦੋਂ ਮੇਰੇ ਘਰ ਵਾਲਾ ਹੈਗਾ ਹੋਰ ਮੁਸ਼ਕ ਤਾਂ ਮਾਰੂਗੀ।
ਅੱਛਾ, ਮੈਨੂੰ ਕੀ ਪਤਾ ਸੀ ਕਿਤੇ ਹੋਰ ਹੀ ਟਾਂਕੇ ਫਸਾਈ ਫਿਰਦੀ ਹੋਵੇਂ।
ਹੋਰ ਕਿੱਥੇ ਟੰਗ ਮੈਂ ਤੈਨੂੰ ਐ ਤਾਂ ਕਹੀ ਵੀ ਮੇਰੇ ਘਰ ਵਾਲੇ ਚ ਵੀ ਮੁਸ਼ਕ ਮਾਰਦਾ, ਮੁਸ਼ਕ ਦਾ ਤਾਂ ਘਰ ਆ, ਕਾਣਾ ਹੈਗਾ, ਉਹਨੂੰ ਕਿਹੜਾ ਦੇ ਦੂਗਾ।
ਵੀ ਪੇਸਟ ਕਰਾ ਦਿਆ ਕਰ, ਪਤੰਜਲੀ ਦਾ ਆਉਂਦਾ ਨਵਾਂ,
ਇੱਜ਼ਤ ਕਰਾ ਦਿਆ ਕਰ। ਉਹ ਜੰਮ ਕੇ ਧਰ ਗਈ ਬੁੜੀ ਮੇਰੀ ਖਾਤਰ, ਮੈਂ ਫਸ ਗਈ।
ਜਾਂ ਡੇਕ ਦੀ ਦਾਤਣ ਕਰਾ ਦਿਆ ਕਰ ਉਹਨੀ, ਜਾਂ ਜਾਮਣ ਦੀ। ਹੂੰ।
ਉਹ ਮਾਰਦਾ ਉਹਦੇ ਕੱਛਾਂ ਚ ਮੁਸ਼ਕ ਹੈ, ਉਹ ਜਾਮਣ ਦਾਤਣ ਕੀ ਕਰੂ, ਕਾਸੇ ਦੀ ਕਰ ਲੈ ਭਾਂਦੀ।
ਫਿਰ ਉਹ ਕਰ ਦਿਆ ਕਰ ਤੂੰ, ਅੱਛਾ ਮਨਾ ਦਿਆ ਕਰ, ਲਾ ਦਿਆ ਕਰ ਸ਼ੈਂਪੂ ਸ਼ੈਂਪੂ ਨਾਲ ਧੋ ਦਿਆ ਕਰ।
ਓਏ ਐ ਨਹੀਂ ਐਡਾ ਸ਼ੌਂਕ, ਐਡਾ ਕੰਮ ਵਾਲਾ ਕਿੱਥੇ ਆ, ਉਹ ਤਾਂ ਬੱਕਰੀ ਦੀਆਂ ਪੂਸਾਂ ਚੱਕਣ ਵਾਲੀ ਹੈ।
ਅੱਛਾ, ਉਹ ਕੰਜਰ ਦੀ ਮੈਨੂੰ ਕੀ ਪਤਾ ਸੀ, ਮੈਨੂੰ ਤਾਂ ਇਹ ਚੱਜ ਦਾ ਅੱਜ ਤੈਨੂੰ ਦੱਸੇ ਤੋਂ ਪਤਾ ਲੱਗ ਗਿਆ।
ਆਹੋ, ਉਹ ਤਾਂ ਬੱਕਰੀਆਂ ਰੱਖਦੇ ਰਹੇ ਆ ਪਹਿਲਾਂ।
ਤਾਂ ਹੀ ਤਾਂ ਕੰਜਰ ਦੀ ਤੂੰ ਤੂੰ ਤਾਂ ਡੁੱਬ ਗਈ ਹੈ ਜਮੀ।
ਡੁੱਬ ਕਿੱਥੇ, ਮੈਂ ਤਾਂ ਮਸਾਂ ਉਹ ਕਰਿਆ ਪਹਿਲੀ ਰਾਤ। ਲੈ ਸੁਣ ਲੈ ਗੱਲ ਤੈਨੂੰ ਸੁਣਾਵਾਂ।
ਹਾਂ
ਮੈਂ ਤਾਂ ਤੈਨੂੰ ਦੁੱਖ ਰੋਨੀ ਆ। ਮੈਨੂੰ ਕਹਿੰਦਾ ਗੁੱਤ ਚੱਕ, ਮੈਂ ਕੀ ਕਰਾਂ, ਕਹਿੰਦਾ ਮੈਂ ਕਰਨਾ।
ਹਾਂ। ਅੱਛਾ
ਮੈਂ ਉਹਨੂੰ ਕਿਹਾ ਕਿ ਇੱਥੇ ਕਿੱਥੇ ਕਰੇਗਾ ਭੁੰਨਣੇ, ਇੱਥੇ ਕਰ ਦਿੰਦੇ।
ਅੱਛਾ।
ਕਹਿੰਦਾ ਮੈਂ ਬੱਕਰੀ ਦੀ ਪੂਛ ਚੱਕਦਾ, ਤੂੰ ਗੁੱਤ ਚੱਕ, ਮੈਂ ਤਾਂ ਗੁੱਤ ਚ ਤੁੰਨੀ ਜਾਵੇ ਉਹ।
ਹਾਂ। ਅੱਛਾ
ਫੇਰ ਉਹਨੂੰ ਮੈਂ ਦੱਸਿਆ, ਅੱਧੀ ਰਾਤ ਤਾਂ ਆਈ ਨਾ ਗਈ ਉਹਦੀ ਮੱਥਾ ਮਾਰਦੇ ਦੀ।
ਅੱਛਾ
ਦੋ ਵਾਰੀ ਸਰੀਰ ਢਿੱਲਾ ਪੈ ਗਿਆ। ਬਸ ਤੀਜੀ ਵਾਰ ਸੁੱਟ ਕੇ ਉੱਤੇ ਮੈਂ ਜਦੋਂ ਵਿੱਚ ਪਾ ਲਿਆ, ਕਹਿੰਦਾ ਮੈਂ ਤਾਂ ਹੁਣ ਸੁਰਗਾਂ 'ਚ ਗਿਆ। ਮੈਨੂੰ ਕਹਿੰਦਾ, ਮੈਂ ਕਿਹਾ ਭੁੰਨਣੇ ਇੱਥੇ ਕਰ ਲੈ ਜੋ ਕੁਛ ਕਰਨਾ, ਤਾਂ ਗੁੱਤ 'ਚ ਤੁੰਨੀ ਤਾਂ ਜਾਂਦਾ ਹੈ।
ਅੱਛਾ।
ਇਹੋ ਜਿਹਾ ਭਲਾ
ਉਹ ਇਹ ਤਾਂ ਗਲਤ ਗੱਲ ਹੈ ਉਹਦੀ ਕੰਜਰ ਦੀ, ਇਹਨੂੰ ਤਾਂ ਅਕਲ ਹੋਣੀ ਚਾਹੀਦੀ ਹੈ।
ਕਿੱਥੇ ਭੇਡਾਂ ਬੱਕਰੀਆਂ 'ਚ ਰਹਿੰਦੇ ਰਹੇ ਆ ਭਾਈ, ਕਿੱਥੇ ਕੰਮ ਤੇ ਲਾਏ ਨਹੀਂ, ਬੱਕਰੀਆਂ ਭੇਡਾਂ ਮਗਰ ਲਾਤੇ ਪਿਓ ਦਾਦੇ ਨੇ, ਉਵੇਂ ਕਰਦੇ ਰਹੇ ਉਹ।
ਉਹੀ ਤਾਂ ਗੱਲ ਹੈ, ਕੱਦੂ ਤਾਂ ਕੰਜ ਕੱਦੂ ਕਹਿਣਾ ਜਿਹੜੀ ਇਹ ਬੰਦੇ ਦੀ ਯਾਰੀ, ਉਹ ਤਾਂ ਧੇਲੇ ਦਾ ਬੰਦਾ ਨਹੀਂ।
ਜਨਾਨੀ ਵਾਸਤੇ ਤਾਂ ਇਹਨਾਂ ਨੂੰ ਭੋਰਾ ਪਤਾ ਨਹੀਂ ਵੀ ਕਿਵੇਂ ਜਨਾਨੀ ਰੱਖਣੀ, ਕਿਵੇਂ ਕਰਨਾ। ਇਹ ਤਾਂ ਹੁਣ ਮੇਰਾ ਜੇਠ ਹੈ, ਉਹ ਇਹਦਾ ਨਾਲ ਕਿ ਦਸ ਵਾਰੀ ਫੜ ਲਿਆ ਮੈਂ ਬੱਕਰੀ ਦੇ ਨਾਲ ਕਰਦਾ ਦੇਖ ਲਾ।
ਉਹਦਾ ਫੁੱਲਾਂ ਵਾਂਗੂ ਰੱਖਣੀ ਪੈਂਦੀ ਉਹਦੀ ਕੰਜਰ ਦੀ, ਫੇਰ ਰਹਿੰਦੀ ਹੈ।
ਮੈਂ ਇੱਕ ਦਿਨ ਆਖਿਆ, ਮੈਂ ਭਾਈ ਤੂੰ ਕੰਮ ਕਰੀ ਜਾਂਦਾ, ਕਹਿੰਦਾ ਦੇਊਗੀ ਤਾਂ ਮੇਮ ਨਹੀਂ। ਲੈ ਸੁਣ ਲਾ,
ਉਹਨੂੰ ਕੀ ਸੁਣ ਸੁਣੇ ਦਾ ਪਤਾ ਲੱਗ ਗਿਆ।
ਕਹਿੰਦਾ ਦੇਣੇ ਤਾਂ ਇਹਨੇ ਮੇਮ ਨਹੀਂ ਹੈ।
ਅੱਛਾ ਜੀ, ਇਹ ਤਾਂ ਕੋਰਸ ਕੋਰਸ ਕਰਕੇ ਆਇਆ ਹੋਊ ਕਿਤੇ, ਕਹਿੰਦਾ ਪਹਿਲੀ ਦਸ ਵਾਰ।
ਆਹੋ, ਉਹ ਕਿੱਥੋਂ ਮੈਂ ਫੜ ਲਿਆ ਉੱਤੋਂ ਮੇਰਾ ਜੇਠ ਬਾਹਰਲੇ ਘਰੇ, ਉੱਤੋਂ ਫੜ ਲਿਆ ਬੱਕਰੀ ਤੇ ਕਰੀ ਜਾਵੇ।
ਅੱਛਾ ਪੁੱਤੋਂ, ਓ ਹੋ ਹੋ।
ਮੈਂ ਭਾਈ ਇਹ ਕੀ ਕਰੀ ਜਾਂਦਾ, ਜਾਨਵਰ ਆ ਪਾਪ ਉਹਦਾ।
ਕਹਿੰਦੀ ਮੈਂ ਹੂੰ।
ਕਹਿੰਦਾ ਚੁੱਪ ਕਰ ਜਾ, ਕਹਿੰਦਾ ਦੇਣੇ ਤਾਂ ਇਹਨੇ ਮੇਮ ਨਹੀਂ ਹੈ, ਕਹਿੰਦਾ ਬੰਦਾ ਇਹ ਨਾਲ ਕਰ ਲੈ, ਚਾਹੇ ਕਹਿੰਦਾ ਬੋਕ ਨਾਲ ਕਰ ਲੈ। ਲੈ ਮੈਂ ਤਾਂ ਇਹ ਬੋਲਿਆ ਮੂਹਰੋਂ।
ਅੱਛਾ ਜੀ, ਕੰਜਰ ਦਾ ਸੰਗ ਹੀ ਨਹੀਂ ਮੰਨੀ ਜਾਵਾਂ।
ਆਹੋ, ਜਮੀ ਕਿੱਥੇ ਸੰਗ ਵਾਲੇ ਕਿੱਥੇ ਆ ਭਾਈ, ਉਹਨਾਂ ਤਾਂ ਜਨਾਨੀ ਜੇ ਐਡੇ ਹੋਣ ਤਾਂ ਐ ਨਹੀਂ ਸੋਚਦਾ ਵੀ ਹੁਣ ਮੇਰੀ ਭਾਬੀ ਆ ਗਈ, ਸਾਰਾ ਕੁਝ ਇਹੀ ਕਰ ਦੂਗੀ, ਵੀ ਮੈਂ ਇਸੇ ਨਾਲ ਹੀ ਟਾਂਕਾ ਫਿੱਟ ਕਰ ਲਾਂ, ਜੋ ਮੇਰੇ ਨਾਲ ਕਰ ਲਾ, ਮੈਂ ਤੇਰੇ ਕੋਲ ਕਾਹਨੂੰ ਧੱਕੇ ਖਾਵਾਂ।
ਉਹ ਕਹਿੰਦੇ ਦੀ ਮੇਰਾ ਕੰਮ ਬਣ ਜਾਂਦਾ, ਫਿਰ ਮੇਰਾ ਕੰਮ ਗਲਣ ਲੱਗ ਜੂ।
ਉਹ ਉਹਨੂੰ ਉਹਨੂੰ ਭੇਡਾਂ ਬੱਕਰੀਆਂ ਤੇ ਕਰੋਹ ਰਹਿੰਦਾ, ਤੇਰਾ ਬਾਈ ਆਈ ਉਹਨੂੰ ਭੇਡਾਂ ਬੱਕਰੀਆਂ ਤੇ ਕਰੋਹ ਰਹਿੰਦਾ, ਉਹਨੂੰ ਮਸਾਂ ਸਿੱਧੇ ਰਾਹ ਪਾਇਆ ਗਿਆ, ਕੁਛ ਕੁਛ ਤਾਂ ਪੈ ਗਿਆ ਹੁਣ।
ਉਹ ਤਾਂ ਫਿਰ ਤੈਨੂੰ ਪਤਾ ਹੀ ਅੱਜ ਕੱਲ੍ਹ ਟਾਈਮ ਮਾੜਾ ਗਾ।
ਮੈਂ ਆਖਿਆ ਮੇਰੀ ਤਾਂ ਜਿੱਦਣ ਨੂੰ ਮੈਂ ਕਿਤੇ ਪੇਕੀ ਜਾਣਾ ਗਾ, ਦੁਬਾਰੇ ਮੁੜ ਕੇ ਆਉਣਾ ਭਾਈ, ਮੇਰੀ ਤੇ ਗੁੱਤੀ ਨਾ ਚਿੱਟੀ ਚਿੱਟੀ ਕਰਦੇ ਥੱਲੇ।
ਉਹ ਡਾਈ ਡੂਈ ਕਰ ਲੇਗਾ, ਫਿਰ ਕੀ ਹੁੰਦਾ ਹੈ।
ਆਏ ਨਹੀਂ, ਤੂੰ ਤਾਂ ਗਲਤ ਚੱਲਦਾ ਵੇ। ਜਿਹੜੇ ਲੋਟੋ ਕਹਿੰਦਾ ਸੀਗਾ, ਕਹਿੰਦਾ ਉਹ ਚੱਕ ਗੁੱਤ ਚੱਕ, ਮੈਂ ਕਰਨਾ ਹੈਗਾ, ਮੈਂ ਕਿਤੇ ਗੁੱਤ 'ਚ ਪਾ ਪਾ ਪਾਣੀ ਮੈਂ ਚਿੱਟੀ ਕਰਦੇ ਜੋੜ ਦੇ।
ਗਲਤ ਨਹੀਂ ਮੈਂ ਚੱਲਦਾ, ਉਹ ਤਾਂ ਮੈਂ ਤੇਰੀ ਸਮਝ ਗਿਆ ਵੀ ਤਵਾਰੀ ਨਹੀਂ ਤੈਨੂੰ ਤੇ।
ਵਾਰੀ ਜਦੋਂ ਕਹਿੰਦਾ ਸੀ ਗੁੱਤ ਚੱਕ, ਮੈਂ ਕਿਹਾ ਤਾਂ ਗੁੱਤ 'ਚ ਹੀ ਹੋ ਜੇ ਫੇਰ।
ਉਹੀ ਤਾਂ ਗੱਲ ਹੈ, ਕੀ ਕੰਜਰ ਦੇ ਮਾੜੇ ਬੰਦੇ ਨਾਲ ਵਾਹ ਪੈ ਗਿਆ ਤੇਰਾ ਵੀ, ਕੰਜਰ ਦੀ ਕੂੰਜ ਵਰਗੀ ਪਈ।
ਮੇਰੇ ਬਾਲ ਚੁੰਟ ਜਾਣ। ਚੱਲ ਪੱਤਾ ਮਾੜੇ ਨਾਲ ਪਿਆ ਤੇ ਤੂੰ ਤਾਂ ਹੈਗਾ ਮੇਰੇ ਕੋਲੇ ਡਾਂਗ ਵਰਗਾ ਭਾਈ।
ਉਹ ਮੈਂ ਤਾਂ ਹੈਗੀ ਆ ਕੰਜਰ ਦੀ। ਹੂੰ
ਬਸ ਮੈਨੂੰ ਤਾਂ ਤੇਰੇ ਤੇ ਯਕੀਨ ਹੈ। ਉਹ ਤਾਂ ਮੇਰੇ ਤੇ ਸ਼ੱਕ ਕੇਰਾ ਕਰਿਆ ਸੀ ਉਹਦੇ, ਮੈਂ ਪੁੱਟਦਾ ਮੁੜ ਕੇ ਹੁਣ ਸ਼ੱਕ ਵੀ ਨਹੀਂ ਕਰਦਾ।
ਸ਼ੱਕ ਕਿਵੇਂ ਕਰੂਗਾ, ਇੱਥੇ ਤੇਰਾ ਟਾਈਮ ਪਾਸ।
ਉਹ ਉਹਨੂੰ ਤਾਂ ਕਹਿ ਕੇ ਕਰਾਉਣਾ ਪੈਂਦਾ ਵੀ ਆ ਜਾ ਕੁਛ ਕਰੀਏ, ਪਿਆਰ ਸ਼ਿਆਰ ਕਰੀਏ। ਉਹ ਤਾਂ ਥੱਕਿਆ ਹਾਰ ਕੇ ਸਾਰਾ ਦਿਨ ਭੇਡਾਂ ਬੱਕਰੇ ਵਾਲਾ ਕੇ ਮੰਜੇ ਤੇ ਡਿੱਗ ਪੈਂਦੇ ਆ, ਨਾ ਨਹਾਉਂਦੇ ਆ ਨਾ ਧੋਂਦੇ ਆ। ਕਹਿ ਕੇ ਨਵਾਈ ਦੇ ਵੀ ਨਹਾ ਲੈ ਭਾਈ, ਤੜਕੇ ਦਾ ਰੇਤਾ ਪਿਆ ਟਿੱਬਿਆਂ 'ਚ ਤੁਰਿਆ ਫਿਰਦਾ, ਪੱਤਲਾਂ 'ਚ ਤੁਰਿਆ ਫਿਰਦਾ, ਐਂ ਕਹਿ ਕੇ ਨਵਾਉਣੀ ਆ।
ਓਏ ਤਾਂ ਚੱਲ ਕਹਿਦਾ ਨਹੀਂ ਐ ਕੰਜਰ ਦੀ, ਵਧੀਆ ਜੇ ਕਰਦਾ ਨਹੀਂ ਮੇਰੇ ਕੰਮ ਆ ਜਾਣੀ ਐ।
ਵੀ ਤੇਰੇ ਕੰਮ ਤਾਂ ਮੈਂ ਤੇਰੇ ਵਿਆਹ ਤੋਂ ਪਹਿਲਾਂ ਦੀ ਆ ਤੇਰੇ ਨਾਲ, ਮੈਂ ਕਿਹੜਾ ਅੱਜ ਕੱਲ੍ਹ ਦੀ ਆ।
ਉਹ ਮੈਂ ਤੈਨੂੰ ਇੱਕ ਉਹ ਚੈਨੀ ਜੀ ਬਣਵਾ ਕੇ ਦਿੰਦਾ, ਉਹ ਪਾ ਕੇ ਦੇਖੀ।
ਦੇ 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 ਤੂੰ ਲਾਰੇ ਆ, ਤੇਰੇ ਕੁਛ ਨਹੀਂ ਬਣਾ ਕੇ ਦਿੱਤਾ।
ਕੋਈ ਲਾਰੇ ਨਹੀਂ ਕੰਜਰ ਦੀ ਲਾਉਂਦਾ ਮੈਂ ਤਾਂ, ਨਾ ਤੈਨੂੰ ਕਰਾਉਣ ਨੂੰ ਫਿਰਦਾ, ਮੈਂ ਤਾਂ ਤੂੰ ਕਿਹਾ ਵੀ ਨਹੀਂ ਆਪ ਕਿਹਾ।
ਵੀ ਤੂੰ ਤਾਂ ਉਦੋਂ ਨਹੀਂ ਕਰਾਈ ਜਦੋਂ ਸਸਤੀ ਸੀ, ਹੁਣ ਤਾਂ ਚੌਂਤੀ ਪੈਂਤੀ ਸੌ ਨੂੰ ਆ। ਕੱਲ੍ਹ ਮੈਂ ਗਿਆ ਗਈ ਸੀ ਮੰਡੀ, ਪੈਂਤੀ ਸੌ ਨੂੰ ਤੇ ਸਤਾਹਠ ਹਜ਼ਾਰ ਨੂੰ ਸਿਉਣਾ ਆ ਗਿਆ ਮੁੜ ਕੇ ਸਤਾਨਵੇਂ ਹਜ਼ਾਰ ਤੋਂ ਸਤਾਨਵੇਂ ਹਜ਼ਾਰ ਵਗ ਗਿਆ ਸੀ, ਇੱਕ ਲੱਖ ਸਤਾਨਵੇਂ ਹਜ਼ਾਰ।
ਅੱਛਾ, ਉਹ ਮੈਨੂੰ ਫਿਰ ਕੰਜਰ ਦੀ ਤੂੰ ਦੱਸੀ ਨੀ ਗਾ।
ਤੈਨੂੰ ਦੱਸ ਕੇ ਮੈਂ ਨਾਲ ਜਾ ਕੇ ਸ਼ੱਕ ਕਰਾਉਣਾ ਸੀਗਾ? ਮੈਂ ਤਾਂ ਇਕੱਲੀ ਗਈ ਸੀ, ਦਵਾਈ ਲੈਣ ਗਈ ਸੀ ਆਪਦੀ। ਬੁੜੀਆਂ ਨੂੰ ਸੌ ਰੋਗ ਹੁੰਦੇ ਆ ਭਲਾ।
ਕੋਈ ਦਵਾਈ ਤਾਂ ਲੈਣ ਗਈ ਸੀ, ਮੈਨੂੰ ਦੱਸਦਾ ਨਹੀਂ, ਮੈਂ ਤੇਰੇ ਨਾਲ ਉੱਥੇ ਆ ਜਾਂਦਾ, ਤੇਰੀ ਚੈਨੀ ਦਾ ਮੇਚਾ ਜਿਹਾ ਲੈ ਲੈਂਦੇ।
ਤੇ ਮੈਂ ਤਾਂ ਨਰਸ ਕੋਲੇ ਗਈ ਸੀ, ਚੈਨੀ ਮੈਨੂੰ ਊਂ ਜ਼ਿਆਦੀ ਮੀਚੇ ਮੀਚੇ ਮੈਨੂੰ ਬਾਈ ਇੰਚ ਲੈ ਦੀ ਆਜੂ ਮੇਰੇ ਲੋਟ।
ਬਾਈ ਇੰਚੀਆਂ ਦਾ ਹੁਣ ਕੀ ਪਤਾ ਲੱਗ ਬਾਈ ਇੰਚੀ ਦਾ।
ਆਪ ਹੀ ਬਣਾ ਦੂ ਭਾਈ ਸੁਨਿਆਰ, ਉਹਨਾਂ ਨੂੰ ਸਾਰਾ ਪਤਾ, ਉਹ ਕਿਹੜਾ ਨਵੀਂ ਬਣਾਉਣ ਲੱਗਦੇ ਆ, ਉਹ ਕਿਹੜਾ ਅੱਜ ਕੰਮ ਕਰਿਆ ਉਹਨਾਂ ਨੇ।
ਚਾਂਦੀ ਦੀਆਂ ਝਾਂਜਰਾਂ ਝੁੰਜਰਾਂ ਕਰਾ ਦੂੰ, ਮਾੜਾ ਜਿਹਾ ਛਣ ਛਣ ਹੋ ਜੂ ਜਦੋਂ ਆਇਆ ਕਰੇਂਗੀ।
ਤੇ ਦਸ ਸਾਲ ਹੋ ਗਏ ਤੇਰੇ ਕੋਲੇ ਆਉਂਦੀ ਨੂੰ, ਹੁਣ ਤੱਕ ਤਾਂ ਕਰਾ ਕੇ ਨਹੀਂ ਦਿੱਤੀ ਤੂੰ ਭੁੰਨਣਾ।
ਓ ਯਾਰ ਮੇਰੀ ਗੱਲ ਸੁਣ ਲੈ, ਮੇਰੇ ਕੋਲ ਦੋ ਰੁਪਈਏ ਹੈ ਹੀ ਨਹੀਂ ਸੀ, ਹੁਣ ਹੈਗੇ ਤੈਨੂੰ ਤਾਂ ਕਹਿਣਾ ਮੈਂ ਤਾਂ।
ਫਿਰ ਤੂੰ ਕਰਾ ਦੇ ਭਈ, ਕਰਾ ਕੇ ਲਿਆ ਕੇ ਫੜਾ ਦੇ ਮੈਨੂੰ।
ਹੂੰ, ਫੜਾ ਦੂੰਗਾ ਮੈਂ ਤਾਂ, ਕਰਾ ਦੂੰਗਾ, ਕੱਲ ਨੂੰ ਜਾਊਂਗਾ ਮੈਂ, ਆ ਜੀ ਤੂੰ ਵੀ।
ਜਦੋਂ ਜਦੋਂ ਜਾਏਗਾ ਮੈਨੂੰ ਲਿਆ ਕੇ ਫੜਾ ਦੇ।
ਓ ਤੂੰ ਵੀ ਆ ਜੀ।
ਮੈਂ ਨਹੀਂ ਭਾਈ ਜਾ ਸਕਦੀ ਹਾਂ, ਮੈਂ ਤਾਂ ਜਾ ਆਈ।
ਕਿੱਥੋਂ ਜਾ ਜਾਏ ਤੇ ਮੇਰੇ ਨਾਲ ਵਗ ਜਾਏਗੀ, ਫਿਰ ਕਿਹੜਾ ਤੂੰ ਥੱਕ ਜਾਏਂਗੀ।
ਨਾ ਮੈਂ ਜਾ ਨਹੀਂ ਸਕਦੀ ਭਾਈ, ਐਂ ਨਹੀਂ ਕਰਦੇ ਹੁੰਦੇ, ਅੜਵਾਈ ਨਹੀਂ ਕਰਦੇ ਹੁੰਦੇ। ਤੇਰਾ ਵਧੀਆ ਠੱਕ ਟਕਾ ਚੱਲੀ ਜਾਂਦਾ, ਤੂੰ ਮੈਨੂੰ ਬਾਹਰ ਬਦਨਾਮ ਨਾ ਕਰ, ਨਾਲ ਤੂੰ ਹੋਏਗਾ ਨਾਲੇ ਮੈਂ ਹੂੰ, ਮੁੜ ਕੇ ਆਪਾਂ ਮਿਲਣ ਕੰਨਿਓ ਰਹਿ ਜਾਂਗੇ।
ਉਹ ਫੋਟੋ ਫੋਟੋ ਕਰਾ ਲਾਂਗੇ ਦੋਨੇ।
ਤੇ ਨਾ ਫੋਟੋ ਕਰਾ ਕੇ ਬਦਨਾਮ ਹੋਣਾ ਕਿ ਤੂੰ ਫੋਟੋ ਇੱਥੇ ਲੋਕਾਂ ਨੂੰ ਦਿਖਾਏਗਾ?
ਹੈਂ, ਮੈਂ ਤਾਂ ਕਹਿੰਦਾ ਕਰੇਵਾ ਭਰਾ ਲਾ, ਉੱਡ ਚੱਲਦੇ ਆ।
ਨਾ ਵੀ ਮੈਂ ਕਿਤੇ ਵਾਲੀ ਭਰਾਉਂਦੀ ਹੁਣ।
ਉਹ ਕੰਜਰ ਦੀ ਨਾਲੇ ਮੇਰਾ ਵਧੀਆ ਚਮਾ ਇੱਥੋਂ।
ਵੀ ਜੋ ਕੁਛ ਚੱਲੀ ਜਾਂਦਾ ਆਪਣਾ ਵਧੀਆ ਚੱਲੀ ਜਾਂਦਾ। ਵਿਆਹ ਤੋਂ ਪਹਿਲਾਂ ਜੇ ਮੈਂ ਕਰੀਬਾ ਭਰਾ ਲਿਆ, ਮੁੜ ਕੇ ਮੇਰੀ ਪਰਿਵਾਰ ਦੀ ਸਾਰੇ ਦੀ ਬੇਇੱਜ਼ਤੀ ਹੋ ਜੂ, ਮਾਂ ਪਿਓ ਦੀ।
ਤੂੰ ਕਿਹੜਾ ਤੇਰੀ ਕਦਰ ਕਰਦੇ ਆ ਕੰਜਰ ਦੀ।
ਤੇ ਕਰਨ ਨਾ ਕਰ, ਫੇਰ ਵੀ ਮੈਂ ਜੰਮੀ ਜਾਈ ਹਾਂ, ਮੈਨੂੰ ਤਾਂ ਕਰਨੀ ਪੈਣੀ ਆ।
ਉਹ ਕੁਝ ਨਹੀਂ ਹੁੰਦਾ, ਮੰਨੀ ਦੀ ਹੁੰਦੀ ਹੈ ਗੱਲ।
ਨਹੀਂ
ਫਿਰ ਤਾਂ ਮੈਂ ਕਾਗਜ਼ ਕੱਪੇ ਤਿਆਰ ਕਰਾ ਦਾਂ, ਉੱਡ ਚੱਲਦੇ ਆ।
ਮੁੜ ਕੇ ਇਹੋ ਜਿਹੇ ਕੰਮਾਂ ਦੇ ਪੱਟੇ ਰਾਸ ਨਹੀਂ ਆਉਂਦੇ ਗੇ ਤੇ ਇਹੋ ਜਿਹੇ ਨਿਭਦੇ ਨਹੀਂ ਹੁੰਦੇ ਨਾ, ਆਪਣਾ ਵਧੀਆ ਮਿਲੀ ਜਾਂਦੇ ਆਪਾਂ। ਜੇ ਆਪਾਂ ਕਰੇਵਾ ਭਰਾ ਲਿਆ ਨਾ, ਮੁੜ ਕੇ ਆਪਣਾ ਮੋਹ ਪਿਆਰ ਘੱਟ ਜੂਗਾ, ਤੂੰ ਮੈਨੂੰ ਬੁਲਾਉਣੋਂ ਹਟ ਜਾਏਗਾ, ਮੈਨੂੰ ਪਤਾ।
ਉਹ ਬੁਲਾਉਣੋਂ ਕਿ ਹਟ ਜੂੰਗਾ ਗੱਲਾਂ ਕੰਜਰ ਦੀ, ਹੋਰ ਹੀ ਗੱਲਾਂ ਕਰਦੀਆਂ ਨੇ।
ਫਿਰ ਦੇਖਿਆ ਮੈਂ ਲੋਕਾਂ ਦੇ ਘਰ ਟੁੱਟਦੇ।
ਉਹ ਕੰਜਰ ਦੀ ਮੈਂ ਗੱਡੀ ਗੁੱਡੀ ਚਲਾਉਣ ਨੂੰ, ਮੈਂ ਗੱਡੀ ਲੈ ਲਾਂਗੇ ਆਪਾਂ, ਤੂੰ ਰਿਹਾ ਕਰੀਂ ਇਕੱਲੇ ਘਰੇ ਬਸ, ਬਾਹਰ ਲੈ ਲੈਂਦੇ ਫਲੈਟ।
ਨਾ ਮੈਂ ਇਹੋ ਜਿਹੇ ਦੇ ਘਰ ਟੁੱਟਦੇ ਦੇਖੇ, ਮੈਂ ਤਾਂ ਤੂੰ ਹੀ ਆ ਜਾ ਕਰੂੰ, ਰਹਿ ਪਿਆ ਕਰੂੰ, ਮੈਨੂੰ ਤੇਰੇ ਦਾ ਡਰ ਨਹੀਂ, ਪਰ ਮੈਂ ਕਰੇਵਾ ਨਹੀਂ ਭਰਾ ਸਕਦਾ।
ਉਹ ਇਹ ਤਾਂ ਚੋਰੀ ਦੀ ਦਮੂਕ ਹੈ, ਉਹ ਤਾਂ ਕਹਿੰਦਾ ਚੋਰੀ ਦੀ ਦਮੂਕ ਹੈ ਹੁਣ ਤਾਂ।
ਹਾਂ ਚੋਰੀ ਤਾਂ ਹੈ ਵੀ ਸਾਂਭ ਸਾਂਭ ਕੇ ਰੱਖ, ਕਿਉਂ ਕਰਦਾ?
ਸਾਂਭ ਕੇ ਰੱਖ,
ਜਦੋਂ ਫੋਟੋ ਲਾ ਲਈ ਤੂੰ ਫੋਟੋ ਲੋਕਾਂ ਨੂੰ ਦਿਖਾਏਗਾ, ਬਦਨਾਮ ਹੋਵਾਂਗੇ, ਕੀ ਫਾਇਦਾ?
ਤੇਰਾ ਕੀ ਪਤਾ ਮੁੜ ਕੇ ਫਿਰ ਉਹ ਕਹਿੰਦਾ ਆਹ ਵਿਚਾਲੇ ਛੱਡ ਦੇ, ਫਿਰ ਨਾ ਉਧਰ ਦਾ ਮੈਂ ਨਾ ਉਧਰ।
ਨਹੀਂ ਛੱਡਦੀ ਵੇ, ਦਸ ਸਾਲ ਹੋ ਗਏ ਤੇਰਾ ਹੁਣ ਨਹੀਂ ਖੜਾ ਛੱਡਿਆ, ਵਿਆਹ ਤੋਂ ਬਾਅਦ ਵੀ ਨਹੀਂ ਛੱਡਿਆ, ਹੁਣ ਨਹੀਂ ਛੱਡਦੀ ਤੇਰਾ ਮੈਂ ਖੜਾ।
ਲੈ, ਤੇਰੀ ਕੀ ਤਵਾਰੀ ਹੈ ਕੰਜਰ ਦੀ ਇਹ?
ਤੂੰ ਤਾਂ ਐਵੇਂ ਬਸ ਮੇਰੇ ਤੇ ਤੂੰ ਤਾਂ ਲਾਉਂਦਾ ਰਹਿਣਾ ਗਾ, ਭਲਾ ਤੈਨੂੰ ਕਿਵੇਂ ਛੱਡ ਦੂੰਗੀ ਮੈਂ?
ਓਏ ਤੂੰ ਤਾਂ ਨਹੀਂ ਮੈਂ ਲਾਉਂਦਾ, ਅੱਜ ਕੱਲ੍ਹ ਕਹਿੰਦੇ ਪਿਆਰ ਸ- ਨਿਭਦੇ ਨਹੀਂ ਹੁੰਦੇ ਗੇ।
ਨਹੀਂ ਵੀ ਜਿਹਦੇ ਨਿਭਾਉਣੇ ਨਿਭੀ ਜਾਂਦੇ ਆ। ਮੈਂ ਕਦੇ ਪੈਸੇ ਦਾ ਲਾਲਚ ਨਹੀਂ ਕਰਿਆ, ਉੱਥੇ ਨਹੀਂ ਨਿਭਦੇ ਜਿੱਥੇ ਪਿਆਰ 'ਚ ਪੈਸਾ ਆ ਜੇ। ਜਦੋਂ ਮੈਂ ਤੈਨੂੰ ਕਹਾਂ ਮੈਨੂੰ ਦੇ ਪੰਜ ਸੌ, ਦੇ ਹਜ਼ਾਰ, ਦੇ ਹਜ਼ਾਰ, ਉਹ ਭਈ ਫਿਰ ਪਿਆਰ ਨਹੀਂ, ਉਹ ਤਾਂ ਪੈਸੇ ਆ ਰਹੇ ਦਾ। ਜਿਹੜਾ ਮੇਰਾ ਮੇਰਾ ਸੱਚਾ ਪਿਆਰ ਹੈ, ਕਦੇ ਇੱਥੇ ਤੋਂ ਪੰਜ ਰੁਪਈਆਂ ਦੀ ਚੀਜ਼ ਨਹੀਂ ਮੰਗੀ। ਤੂੰ ਕਹਿਣਾ ਨਾ ਮੈਂ ਤੈਨੂੰ ਪੈਰਾਂ ਵਾਲੀਆਂ ਕਰਾ ਦੂੰ, ਝਾਂਜਰਾਂ ਕਰਾ ਦੂੰ, ਮੈਂ ਤਾਂ ਕਰਾ ਕੇ ਦੇ ਦੇ ਭਾਈ, ਮੈਂ ਨਹੀਂ ਜਾਂਦੀ, ਜਿਹੜਾ ਕੁਛ ਕਰਾਉਣਾ ਆਪ ਕਰਾ ਦੇ। ਜੇ ਮੈਨੂੰ ਲੋਭ ਲਾਲਚ ਹੁੰਦਾ, ਮੈਂ ਉਹਦੀ ਕਹਿੰਦੀ ਮੈਂ ਕਿਹਾ ਮੈਂ ਤੇਰੇ ਨਾਲ ਚੱਲੂੰ, ਵੀ ਮੈਂ ਤਾਂ ਭਈ ਦਸ ਤੋਲਿਆਂ ਦੀ ਆਹ ਚੀਜ਼ ਕਰਾਊਂ, ਪੰਜ ਦੀ ਆਹ ਕਰਾਊਂ। ਤੇਰੀ ਇਨਸਾਨੀ ਆ ਭਈ, ਲਿਆ ਦੇਗਾ ਲਿਆ ਦੇਗਾ, ਨਾ ਲਿਆ ਕੇ ਦੇਗਾ ਤਾਂ ਨਾ ਲਿਆ ਦੇ।
ਉਹ ਮੈਂ ਤਾਂ ਗੱਡੀ ਲੈਣ ਨੂੰ ਫਿਰਦਾ, ਮੈਂ ਕਿਹਾ ਗੱਡੀ ਲੈ ਲਈਏ, ਬਾਹਰ ਅੰਦਰ ਵਗ ਜਾ ਕਰਾਂ।
ਤੂੰ ਬਾਹਰ ਅੰਦਰ ਨਾ ਜਾ, ਮੇਰਾ ਜੀ ਨਹੀਂ ਲੱਗਣਾ ਇੱਥੇ, ਕੰਮ ਬਥੇਰਾ ਜਿਹਨੇ ਕਰਨਾ।
ਓਏ ਲੈ ਇੱਥੇ ਤੈਨੂੰ ਤਾਂ ਕਹਿੰਦੀ ਸੀ ਕਦੇ ਗੱਡੀ 'ਚ ਝੂਟਾ ਲੈ ਲਈ।
ਮੈਂ ਤਾਂ ਸਾਰ ਤੇ ਮੰਡੀ 'ਚ ਕੰਮ ਕਰਨਾ, ਬਥੇਰਾ ਕੰਮ, ਪੰਜ ਛੇ ਸੌ ਰੁਪਇਆ ਰੋਜ਼ ਦਾ ਕਮਾ ਲਿਆ ਕਰੇਗਾ।
ਉਹ ਮੰਡੀ 'ਚ ਕੀ ਕਰ ਲੈ ਇੱਥੇ, ਉਹ ਕੰਮ ਨਾ ਟਾਈਮ।
ਬਸ ਦੋ ਦੋਨੇ ਦੋਨੇ ਜਾਣੇ ਰੱਜ ਕੇ ਖਾਵਾਂਗੇ। ਮੰਡੀ 'ਚ ਕੰਮ ਕਰ, ਨਾਲੇ ਮੈਂ ਇੱਥੇ ਤੇਰਾ ਰੋਟੀ ਟੁੱਕ ਪਕਾ ਦਿਆ ਕਰੂੰਗੀ, ਮੈਂ ਆ ਜਾਇਆ ਕਰੂੰਗੀ। ਮੈਂ ਕਿਸੇ ਮੈਂ ਮੰਡੀ 'ਚ ਲੱਗੀ ਹੋਈ ਹਾਂ,
ਉਹ ਕੰਜਰ ਦੀ ਮੈਂ ਤੇਰੀ ਰਹੂੰ, ਹੋਰ ਦਾ ਨਹੀਂ ਬਣਦਾ।
ਮੈਂ ਕਿਸੇ ਲੋਅਰ ਬਣਾਉਣ ਵਾਲਿਆਂ ਦੇ ਲੱਗ ਜਾਊਂਗੀ।
ਹੈਂ, ਉਹ ਲੋਰਾਂ ਲੂਰਾਂ 'ਚ ਕਿਹੜਾ ਦਮ ਹੈ, ਡੱਕਾ ਦਮ ਹੈ।
ਓਏ ਲੋਅਰ ਤਾਂ ਦਮ ਤਾਂ ਨਹੀਂ, ਦੋ ਪੈਸੇ ਤਾਂ ਬਣਨਗੇ ਮੈਨੂੰ, ਨਾਲੇ ਤੈਨੂੰ ਬਣ ਜਾਇਆ ਕਰਨਗੇ।
ਆ ਪਹਿਲੀ ਦੁਖਦੀ ਹੈ ਤੇਰੀ ਢੂਹੀ।
ਵੀ ਆਪੇ ਦਵਾਈ ਲੈ ਲੂੰ, ਕੁਛ ਨਹੀਂ ਹੁੰਦਾ।
ਹੈਂ।
ਮੈਂ ਤਾਂ ਐਂ ਕਹਿੰਦਾ ਵੀ ਤੇਰੇ ਨਾਲ ਮੇਰਾ ਰੇੜਕਾ ਚੱਲ ਜੂ, ਮੈਂ ਤੈਨੂੰ ਮਿ- ਮਿਲਣ ਦਾ ਬਹਾਨਾ ਬਣਾ ਲੂੰਗੀ।
ਉਹ ਬਹਾਨੇ ਤਾਂ ਬਣੀ ਜਾਂਦੇ, ਜਦੋਂ ਮੈਂ ਤੈਨੂੰ ਫੋਨ ਕਰ ਲੂੰ ਤੇਰਾ ਕੀ ਉੱਥੇ ਰੋਜ਼ ਹੀ ਕਰੇ ਜਿਹਦੀ ਘਰ ਵਾਲਾ ਗੌਰ ਕਰਦਾ।
ਜਦੋਂ ਜਦੋਂ ਮੈਂ ਰੋਜ਼ ਜਦੋਂ ਮੈਂ ਬੱਸ 'ਤੇ ਆਉਣ ਲੱਗ ਗਈ, ਤੂੰ ਘਰ ਕਿਰਾਏ 'ਤੇ ਲੈ ਲਿਆ, ਆਪਾਂ ਨੂੰ ਤਾਂ ਰਹਿਣਾ ਸੌਖਾ, ਦਿਨੇ ਆਪਾਂ ਉੱਥੇ ਰਿਹਾ ਕਰਾਂਗੇ, ਨਾਲੇ ਚਾਰ ਘੰਟੇ ਉੱਧਰ ਲਾਇਆ ਕਰਾਂਗੇ।
ਓਏ ਉਹ ਤਾਂ ਮਗਰੋਂ ਕੰਜਰ ਦੀ ਗੌਰ ਹੀ ਨਹੀਂ ਕਰਦਾ, ਐਂ ਕੀ ਹੁੰਦਾ ਹੈਗਾ?
ਵੀ ਐਵੇਂ ਲੱਗਦਾ ਤੈਨੂੰ, ਬਥੇਰਾ ਭਾਲਦਾ ਰਹਿੰਦਾ ਗੁਆਂਢੀਆਂ ਦੇ ਵਗ ਜਾ ਮੈਂ ਦਸ ਮਿੰਟ ਕਿੱਧਰ ਭੱਗ ਗਈ ਕਿੱਧਰ। ਉਹ ਤਾਂ ਆਏ ਚੱਲ ਖੇਤਾਂ 'ਚ ਫਿਰਦੇ ਰਹਿੰਦੇ ਆ, ਦੁਪਹਿਰੇ ਆ ਜਾਂਦਾ ਕਈ ਵਾਰ ਘਰੇ, ਉਹ ਵੀ ਚਾਹ ਪੀ ਆਉਣਾ ਮੈਂ।
ਓਏ ਐਂ ਕੰਜਰ ਦੀ ਉਹ ਕੀ ਮਗਰ ਫਿਰਦਾ ਹੈ, ਉਹਦਾ ਵਿਚਾਰਾ ਪਹਿਲੀ ਵੀ ਇੰਨਾ ਨਰਮ ਹੈਗਾ ਹੈਂ, ਕਿੰਨਾ ਤਾਂ
ਇਹ ਐਵੇਂ ਲੱਗਦਾ ਮਿੱਠਾ ਲੁੱਚਾ, ਨਰਮ ਨਹੀਂ ਹੈਗਾ, ਮੈਨੂੰ ਪਤਾ ਜਿਹੜੀ ਮੈਂ ਕੱਟਦੀ ਹਾਂ ਉਹਦੇ ਨਾਲ।
ਕੱਟਣ ਨੂੰ ਕੰਜਰ ਦੀ ਤੈਨੂੰ ਕੀ ਕਹਿੰਦਾ, ਕੁਛ ਨਹੀਂ ਕਹਿੰਦਾ, ਉਹ ਤਾਂ ਦਰਮੇਸ਼ ਬੰਦਾ ਗਾ।
ਐਵੇਂ ਹੀ ਲੱਗਦਾ ਬੋਲਣ ਲੱਗਿਆ ਨਹੀਂ ਤਾਂ ਕਿੱਥੋਂ ਬੋਲੇ ਕਿੱਥੋਂ ਨਾ ਬੋਲੇ ਉਹ।
ਤੂੰ ਫਾਇਦਾ ਫਾਇਦਾ ਚੱਕਦੀਆਂ ਦਾ, ਫਾਇਦਾ ਚੱਕਦੀਆਂ ਦਾ।
ਉਹ ਨਹੀਂ ਚੱਕਦੀ, ਉਹ ਤਾਂ ਐਂ ਤਾਂ ਕਿੱਥੋਂ ਬੋਲੇ ਕਿੱਥੋਂ ਨਾ ਬੋਲੇ।
ਉਹ ਮੈਂ ਦੇਖੀ ਆ ਕਾਹਨੂੰ ਕੰਜਰ ਦੀ, ਉਹ ਤਾਂ ਇੰਨਾ ਨਰਮ ਬੰਦਾ, ਇੱਕ ਦਿਨ ਮਿਲਿਆ ਸੀ, ਕਹਿੰਦਾ ਬਾਈ ਠੀਕ ਹੈ, ਮੈਂ ਕਿਹਾ ਠੀਕ ਹੈ। ਹੈਂ।
ਤੇ ਬਾਹਰ ਲੋਕਾਂ ਨੂੰ ਲੱਗਦਾ ਉਹ ਨਰਮ ਹੈ, ਨਰਮ ਨਹੀਂ ਹੈਗਾ ਉਹ।
ਓਏ ਯਾਰ ਕੀ ਉਹੀ ਗੱਲਾਂ ਤੇਰੀਆਂ ਪੁਰਾਣੀਆਂ ਹੈਂ।
ਐਵੇਂ ਪੁਰਾਣੀਆਂ ਵਾਲੀਆਂ।
ਕੰਜਰ ਦੀ ਮੈਂ ਤਾਂ ਹੁਣ ਐਂ ਕਹਿੰਦਾ ਸੀ ਗੱਡੀ ਲੈ ਲਾਂਦੇ, ਝੂਟੇ ਝਾਟੇ ਲੈ ਲਾਂਦੇ, ਕੀ ਪਤਾ ਕਿਹੜੇ ਵੇਲੇ।
ਭਾਈ ਤੇਰੀ ਮਰਜ਼ੀ ਹੈ, ਗੱਡੀ ਵਾਲਾ ਵੀ ਪਾਸ ਤਾਂ ਹੋਇਆ ਨਹੀਂ, ਮੈਂ ਤਾਂ ਤੈਨੂੰ ਚੱਜ ਦੀ ਰਾਏ ਦੇਊਂਗੀ।
ਉਹ ਕੰਜਰ ਦੀ ਬੰਬੇ ਬੁੰਬੇ ਦੇ ਗੇੜੇ ਲਾ ਲਿਆ ਕਰਾਂਗੇ।
ਆ ਬੱਬੇ ਜੋਕਰ ਹੀ ਰਹਿ ਜਾਏਗਾ। ਆ ਗੱਡੀਆਂ ਵਾਲੇ ਕਹਿੰਦੇ ਭਾਈ ਤੀਵੀਆਂ ਦੇ ਵਾਲੇ ਚੱਸ ਬਣ ਜਾਂਦੇ ਆ।
ਓਏ ਐਂ ਕੀ ਕੰਜਰ ਦੀ ਅਸੀਂ ਉੱਤੇ ਡਿੱਗਦੇ ਫਿਰਦੇ, ਇੰਨੇ ਮਾੜੇ ਵੀ ਨਹੀਂ ਹੈਗੇ।
ਵੀ ਐਵੇਂ ਲੱਗਦਾ ਬਾਹਰ ਜਾ ਕੇ ਤੂੰ ਤਾਂ ਹੁਣ ਨਹੀਂ ਸਬਰ ਕਰਦਾ, ਬਾਹਰ ਜਾ ਕੇ ਤਾਂ ਤੂੰ ਫਿਰ ਹੱਲ ਜੇਗਾ ਭਾਈ।
ਕਾਹਨੂੰ ਹਲਦਾ, ਮੈਂ ਨਹੀਂ ਹਲਦਾ, ਇਹੋ ਜਿਹਾ ਤਾਂ ਬੰਦੀ ਨਹੀਂ ਹੈਗਾ।
ਤੇ ਨਹੀਂ ਤੂੰ ਮੇਰਾ ਮੋਹ ਮੂਹ ਕਰਦਾ, ਜੇ ਤੈਨੂੰ ਆ ਤੂੰ ਮੇਰਾ ਮੋਹ ਕਰ ਲੇਗਾ।
ਉਹ ਮੇਰੀ ਗੱਲ ਸੁਣ, ਕੰਜਰ ਦੀ ਤੇਰਾ ਜੀ ਦੁਬਾਰੇ ਫੇਰ ਕਰਨ ਲੱਗ ਗਿਆ ਮੇਰਾ ਤਾਂ।
ਬਈ ਜੀ ਨਹੀਂ ਭਰਦਾ, ਇਹ ਨਹੀਂ ਮੈਂ ਕਰਦੀ ਹੁਣ। ਇੱਕ ਵਾਰ ਜਿਹੜਾ ਕਰ ਲਿਆ ਕਰ ਲਿਆ ਬਸ।
ਓਏ ਮੰਨੀ ਦੀ ਹੁੰਦੀ ਹੈ ਗੱਲ।
ਨਹੀਂ ਮੈਂ ਨਹੀਂ ਹੁਣ ਕਰਦੀ, ਨਾ ਮੈਂ ਕਰਦੀ ਹੁਣ।
ਓਏ ਐਂ ਕਾਹਤੋਂ ਕਰਦੀ ਐ ਮਸਾਂ?
ਨਾ ਭਈ ਮੈਂ ਫਿਰ ਮੈਂ ਵਗ ਜੂੰਗੀ।
ਓਏ ਮੰਨੀ ਦੀ ਹੁੰਦੀ ਹੈ ਗੱਲ।
ਨਾ ਨਾ, ਹੁਣ ਹੁਣ ਤਾਂ ਮੈਂ ਕੁਛ ਨਹੀਂ ਕਰਦੀ। ਹੁਣ ਤਾਂ ਮੈਂ ਦੋ ਮਿੰਟ ਬੈਠੀ ਹਾਂ ਤੇਰੇ ਕੋਲ ਬੈਠੀ ਹਾਂ, ਮੈਂ ਜਾਂਦੀ ਹਾਂ ਤਾਂ।
ਚੰਗਾ ਫਿਰ ਖੜੀ ਹੋ ਜਾ। ਓਏ ਖੜੀ ਕਰਦਾ ਨਾ ਫੜ ਕੇ।
ਨਾ ਮੈਂ ਹੋ ਜੂ ਭਈ, ਇੰਨੀ ਕੁ ਤਾਂ ਜਾਨ ਹੈਗੀ ਹੈ।
ਚੰਗਾ ਪੱਪੀ ਜੀ ਦਾ ਦੇ ਜੀ ਜਾਂਦੀ ਵਾਰੀ।
ਨਾ ਹੁਣ ਇੱਥੇ ਨਹੀਂ ਤਾਂ ਭਈ ਦੇਖਦੇ ਵਾਲੇ ਆ। ਹੁਣ ਤੂੰ ਨਾ ਰੱਜਿਆ, ਐ ਨਹੀਂ ਕਰਦੇ, ਧੱਕਾ ਨਹੀਂ ਕਰਦੇ ਹੁੰਦੇ।
ਉਹ ਕੰਜਰ ਦੀ,
ਮੈਂ ਤੇਰੇ ਕੋਲੇ ਆਇਆ ਨਹੀਂ ਸਿੱਧੀ।
ਉਹ ਮੇਰਾ ਤਾਂ ਮੇਰਾ ਤਾਂ ਮਸਾਂ ਜੀ ਕਰ।
ਪੱਪੀਆਂ ਦਾ ਪੱਪੀਆਂ ਫੇਰ ਲੈ ਲਈ ਹੁਣ ਜਦੋਂ ਫੇਰ ਮਿਲ ਜੂ।
ਓਏ ਉਹ ਮੰਨੀ ਦੀ ਹੁੰਦੀ ਹੈ।
ਨਾ ਨਾ, ਹੁਣ ਤਾਂ ਨਹੀਂ, ਹੁਣ ਨਹੀਂ ਮੈਂ ਜਾਂਦੀ।
ਹੈਂ?
ਨਾ ਹੁਣ ਮੇਰਾ ਜੀ ਨਹੀਂ ਕਰਦਾ ਜਮੀ ਕਿਸੇ ਕੰਮ ਨੂੰ।
ਓਏ ਉਹ ਮੰਨ ਲੈ ਗੱਲ, ਤੇਰੀ ਮਰਜ਼ੀ ਹੈ ਕੰਜਰ ਦੀ।
ਨਾ ਨਾ, ਮੈਂ ਜਾਂਦੀ ਹਾਂ ਹੁਣ ਤਾਂ। ਨਾ ਮੈਂ ਤਾਂ ਜਾਂਦੀ ਹਾਂ ਹੁਣ, ਐਂ ਤਾਂ ਤਾਂ ਰੱਖਦੀ ਨਹੀਂ ਭਈ। ਹੁਣ ਮੈਂ ਆ ਗਈ, ਚੱਲ ਕੱਲੀ ਵਾਟ ਥੋੜੀ ਜੀ ਇਹਦਾ ਵਿੱਚ।
ਓਏ ਕੰਜਰ ਮੱਗਰਾ ਇੰਨਾ ਵਧੀਆ ਜੀ ਲੱਗਿਆ ਸੀ ਕੰਜਰ ਦੀ, ਸਾਰੀ ਸੁਪਨੇ ਖਰਾਬ ਕਰਤੇ ਹੈ। ਇੰਨਾ ਨਜ਼ਾਰਾ ਤਾਂ ਕੰਜਰ ਦਾ ਕਦੇ ਆਇਆ ਹੀ ਨਹੀਂਗਾ ਜਿੰਨਾ ਇਹਨੇ ਦਿੱਤਾ ਗਾ ਹੈ। ਚੱਲ ਕੀ ਆਪਾਂ ਨੂੰ ਫਰਕ ਪੈਂਦਾ, ਝਾਂਜਰਾਂ ਝੁੰਜਰਾਂ ਕਰਾ ਕੇ ਦੇ ਦਾਂਗੇ, ਇੱਕ ਚੈਨੀ ਜੀ ਬਣੂਗੀ, ਦਸ ਪੰਦਰਾਂ ਹਜ਼ਾਰ ਲਾ ਦਾਂਗੇ, ਉਹ ਵੀ ਪਾਲਿਆਂ 'ਚ ਮਰਦੀ ਆਉਂਦੀ ਹੈ।